ਇਸੇ ਤਰ੍ਹਾਂ ਸਾਧ ਸੰਗਤ, ਦਰਿਆ ਦਾ ਪਾਣੀ ਦਰਿਆ ਦੇ ਕੰਢਿਆਂ ਦੇ ਵਿੱਚ ਚੱਲਦਾ ਹੋਵੇ, ਮਰਿਆਦਾ ਦੇ ਵਿੱਚ, ਤੇ ਫਿਰ ਉਹ ਲੋਕਾਂ ਦੇ ਕੰਮ ਸਵਾਰਦਾ ਹੈ। ਉਹ ਪਾਣੀ ਪੀਣ ਦੇ ਵੀ ਕੰਮ ਆਉਂਦਾ ਹੈ, ਨਹਾਉਣ ਦੇ ਵੀ ਕੰਮ ਆਉਂਦਾ ਹੈ। ਪਰ ਜੇਕਰ ਦਰਿਆ ਦਾ ਪਾਣੀ ਕੰਢਿਆਂ ਤੋਂ ਬਾਹਰ ਨਿਕਲ ਆਵੇ, ਆਪਾਂ ਜਾਣਦੇ ਹਾਂ ਕਿਵੇਂ ਹੜ੍ਹ ਦਾ ਰੂਪ ਧਾਰਨ ਕਰਕੇ ਉਹ ਲੋਕਾਂ ਦੇ ਘਰ ਤਬਾਹ ਕਰਦਾ ਹੈ, ਫਸਲਾਂ ਬਰਬਾਦ ਕਰਦਾ ਹੈ, ਜਾਨੀ ਤੇ ਮਾਲੀ ਕਿੰਨਾ ਨੁਕਸਾਨ ਹੋ ਜਾਂਦਾ ਹੈ। ਆਨੰਦ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਕੱਲੇ-ਕੱਲੇ ਇੰਦਰੇ ਦਾ ਜ਼ਿਕਰ ਕੀਤਾ ਹੋਇਆ। ਮਹਾਰਾਜ ਜੀ ਨੇ ਉੱਥੇ ਰਸਨਾ ਨੂੰ ਵੀ ਸਮਝਾਇਆ ਹੈ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਉੱਥੇ ਕੰਨਾਂ ਨੂੰ ਵੀ ਸਮਝਾਇਆ, ਇਹ ਸ਼ਰਵਨੋ ਮੇਰੇ ਹੋ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸੱਚ ਬਾਣੀ। ਹੁਣ ਦੁਕਾਨ ਬਣ ਗਈ, ਉਹਦੇ ਤੋਂ ਬਾਅਦ ਦੂਜੇ ਨੰਬਰ ਤੇ ਕੀ ਚਾਹੀਦਾ? ਦੁਕਾਨਦਾਰ। ਦੁਕਾਨ ਤਾਂ ਚੱਲੇਗੀ ਜੇ ਦੁਕਾਨਦਾਰ ਹੋਏਗਾ। ਜੱਤ ਦੀ ਦੁਕਾਨ ਤਿਆਰ ਹੋ ਗਈ ਹੈ, ਇਹਦੇ ਵਿੱਚ ਧੀਰਜ ਨੇ ਸੁਨਿਆਰ ਬਣ ਕੇ ਬਹਿਣਾ। ਧੀਰਜ ਸੁਨਿਆਰ, ਧੀਰਜ ਸਾਡੇ ਅੰਦਰ ਸਬਰ ਹੋਵੇ, ਸਾਡੇ ਅੰਦਰ ਸੰਤੋਖ ਦੀ ਭਾਵਨਾ ਹੋਵੇ, ਮਨ ਧੀਰਜ ਵਾਲਾ ਹੋਵੇ, ਅਸੀਂ ਕਾਹਲੇ ਬੜੀ ਛੇਤੀ ਪੈ ਜਾਂਦੇ। ਅੱਜ ਦੀ ਇਸ ਦੌੜ ਭੱਜ ਦੀ ਜ਼ਿੰਦਗੀ ਵਿੱਚ ਤੁਸੀਂ ਵੇਖੋ, ਮਨੁੱਖ ਦੇ ਅੰਦਰੋਂ ਸਬਰ ਸੰਤੋਖ ਜਿਵੇਂ ਕਿਤੇ ਗਵਾਚ ਹੀ ਗਿਆ ਹੋਵੇ, ਇਸ ਤਰ੍ਹਾਂ ਦੀ ਹਾਲਤ ਬਣ ਗਈ। ਧੀਰਜ ਮਨ ਵਿੱਚ ਰਹਿ ਨਹੀਂ ਗਿਆ। ਤੇ ਗੁਰੂ ਜੀ ਸਮਝਾਉਂਦੇ ਨੇ, ਬਗੈਰ ਧੀਰਜ ਤੋਂ ਇਹ ਸਫ਼ਰ ਅੱਗੇ ਤੈਅ ਕੀਤਾ ਹੀ ਨਹੀਂ ਜਾ ਸਕਦਾ। ਅੰਦਰ ਸਬਰ ਦੀ ਭਾਵਨਾ ਹੋਵੇ, ਅੰਦਰ ਸੰਤੋਖ ਦੀ ਭਾਵਨਾ ਹੋਵੇ, ਫਿਰ ਅਸੀਂ ਇਹ ਸਫ਼ਰ ਅੱਗੇ ਤੈਅ ਕਰ ਸਕਦੇ ਹਾਂ। ਸੁਨਿਆਰੇ ਨੂੰ ਕੰਮ ਕਰਦਿਆਂ ਵੇਖਿਆ ਹੋਵੇ, ਉਹਦੇ ਕੋਲ ਇੱਕ ਨਲਕੀ ਹੁੰਦੀ ਹੈ, ਜਿਹਨੂੰ ਮਹਾਰਾਜ ਜੀ ਇੱਥੇ ਖਲਾਂ ਕਹਿ ਰਹੇ ਨੇ। ਉਹਨੂੰ ਆਪਣੇ ਮੂੰਹ ਦੇ ਵਿੱਚ ਲੈ ਕੇ ਉਹ ਫੂਕ ਮਾਰਦਾ ਹੈ। ਉਸ ਫੂਕ ਦੇ ਨਾਲ ਉਹ ਅੱਗ ਨੂੰ ਤੇਜ਼ ਕਰ ਦਿੰਦਾ ਹੈ, ਉਹ ਅੱਗ ਦਾ ਪ੍ਰਭਾਵ ਜਿਹੜਾ ਵੱਧ ਜਾਂਦਾ ਹੈ, ਜਿਹਦੇ ਨਾਲ ਸੋਨਾ ਛੇਤੀ ਢਲ ਜਾਂਦਾ ਹੈ। ਤੇ ਮਹਾਰਾਜ ਜੀ ਸਮਝਾਉਂਦੇ ਨੇ, ਭਉ ਖਲਾਂ, ਆਪਣੇ ਇਸ ਕਠੋਰ ਮਨ ਨੂੰ ਢਾਲਣ ਵਾਸਤੇ ਤੂੰ ਵਾਹਿਗੁਰੂ ਪਰਮਾਤਮਾ ਦੇ ਭਉ ਦੀ ਖਲਾਂ ਬਣਾ, ਧੌਂਕਣੀ ਬਣਾ, ਜਿਹਦੇ ਨਾਲ ਅੱਗ ਤੇਜ਼ ਕੀਤੀ ਜਾਂਦੀ ਹੈ। ਭਾਵ ਤੇਰੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਭਉ ਵੀ ਹੋਣਾ ਚਾਹੀਦਾ। ਹੁਣ ਸਾਧ ਸੰਗਤ ਫਿਰ ਮੈਂ ਬੇਨਤੀ ਕਰਾਂ, ਦੋ ਸ਼ਬਦ ਨੇ, ਭਉ ਤੇ ਭਾਉ, ਇੱਥੇ ਦੋਵੇਂ ਆ ਗਏ। ਭਉ ਦਾ ਅਰਥ ਹੈ ਡਰ, ਭਾਉ ਦਾ ਅਰਥ ਹੈ ਪ੍ਰੇਮ। ਸਤਿਗੁਰੂ ਦਾ ਪ੍ਰੇਮ ਸਾਡੇ ਮਨ ਵਿੱਚ ਹੋਵੇ, ਗੁਰੂ ਦਾ ਭੈ ਸਾਡੇ ਮਨ ਦੇ ਵਿੱਚ ਹੋਵੇ। ਜਿਵੇਂ ਬੱਚੇ ਦੇ ਮਨ ਵਿੱਚ ਮਾਪਿਆਂ ਦੇ ਲਈ ਪ੍ਰੇਮ ਵੀ ਹੁੰਦਾ ਹੈ, ਮਾਤਾ ਪਿਤਾ ਲਈ ਅਥਾਹ ਪਿਆਰ ਹੁੰਦਾ ਬੱਚੇ ਦੇ ਮਨ ਵਿੱਚ, ਕਿਵੇਂ ਗੋਦੀ ਵਿੱਚ ਆ ਕੇ ਬਹਿੰਦਾ ਹੈ, ਕਿਵੇਂ ਆਪਣੇ ਮਾਪਿਆਂ ਨਾਲ ਲਾਡ ਕਰਦਾ ਹੈ। ਪਰ ਮਾਪਿਆਂ ਦਾ ਭਉ ਵੀ ਹੁੰਦਾ ਉਹਦੇ ਮਨ ਵਿੱਚ, ਡਰ ਵੀ ਹੁੰਦਾ ਹੈ। ਉਹ ਜਿਹੜਾ ਮਾਪਿਆਂ ਦਾ ਡਰ ਹੈ ਨਾ ਸਾਧ ਸੰਗਤ, ਉਹ ਬੱਚੇ ਨੂੰ ਸ਼ਰਾਰਤ ਕਰਨ ਤੋਂ ਰੋਕਦਾ ਹੈ, ਉਹ ਬੱਚੇ ਨੂੰ ਮਾੜਾ ਕਰਮ ਕਰਨ ਤੋਂ ਰੋਕਦਾ ਹੈ। ਕਿਤੇ ਬੱਚਾ ਜ਼ਿੰਦਗੀ ਵਿੱਚ ਥਿੜਕਣ ਲੱਗਦਾ ਹੈ ਤੇ ਮਾਪਿਆਂ ਦਾ ਭਉ, ਮਾਪਿਆਂ ਦਾ ਡਰ ਉਹਨੂੰ ਰੋਕ ਲੈਂਦਾ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਤੂੰ ਗੁਰੂ ਨੂੰ ਰੱਜ ਕੇ ਪ੍ਰੇਮ ਕਰ।
ਰੱਜ ਕੇ ਪਿਆਰ ਕਰ ਆਪਣੇ ਸਤਿਗੁਰੂ ਜੀ ਨੂੰ, ਪਰ ਗੁਰੂ ਦਾ ਭਉ, ਗੁਰੂ ਦਾ ਡਰ ਵੀ ਤੇਰੇ ਮਨ ਦੇ ਵਿੱਚ ਹੋਵੇ। ਮੇਰੇ ਸਤਿਗੁਰੂ ਜੀ ਹਰ ਸਮੇਂ ਮੈਨੂੰ ਵੇਖ ਰਹੇ ਨੇ, ਮੈਂ ਕੋਈ ਬੇਈਮਾਨੀ ਨਹੀਂ ਕਰਨੀ, ਕੋਈ ਮਾੜਾ ਕਰਮ ਨਹੀਂ ਕਰਨਾ। ਜੇ ਪ੍ਰੇਮ ਹੋਵੇ ਸਾਧ ਸੰਗਤ, ਗੁਰੂ ਦੇ ਲਈ ਪਿਆਰ ਹੋਵੇ, ਤੇ ਫਿਰ ਪ੍ਰਧਾਨਗੀਆਂ ਵਾਸਤੇ ਲੜਾਈਆਂ ਕਾਹਦੇ ਵਾਸਤੇ ਹੋਣ? ਨਿਕਲਦਾ ਨਾ ਜਲੂਸ, ਆਪਾਂ ਕਿੰਨੀ ਵਾਰੀ ਵੇਖਿਆ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਕਿਵੇਂ ਗੁਰਦੁਆਰੇ ਦੀ ਪ੍ਰਧਾਨਗੀ ਲੈਣ ਵਾਸਤੇ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੱਤੀਆਂ ਜਾਂਦੀਆਂ। ਇਹਨਾਂ ਹਾਲਾਤਾਂ ਵੱਲ ਵੇਖ ਕੇ ਲੱਗਦਾ ਸਾਨੂੰ ਵੀ ਸਾਡੇ ਮਨ ਦੇ ਵਿੱਚ ਗੁਰੂ ਦਾ ਪ੍ਰੇਮ ਹੋਏਗਾ ਜਾਂ ਸਾਡੇ ਮਨਾਂ ਦੇ ਵਿੱਚ ਕਿਤੇ ਸਤਿਗੁਰੂ ਦਾ ਕੋਈ ਡਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਰਬੱਤ ਦਾ ਇੱਕ ਵਾਰ ਫਿਰ ਤੋਂ ਦਾਸ ਦੇ YouTube channel ਤੇ ਸਵਾਗਤ ਹੈ। ਜਿਵੇਂ ਕਿ ਆਪ ਸਰਬੱਤ ਸੰਗਤ ਜਾਣਦੇ ਹੀ ਹੋ ਕਿ ਇਸ ਚੈਨਲ ਤੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ gurbani ਦੀ santhiya ਅਤੇ ਨਾਲ ਹੀ ਸੰਖੇਪ ਵਿਚਾਰ ਸੰਗਤ ਦੇ ਨਾਲ ਸਾਂਝੇ ਕਰ ਰਹੇ ਹਾਂ। ਪਹਿਲੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਪਜੀ ਸਾਹਿਬ, ਇਸ ਬਾਣੀ ਦੀਆਂ 37 ਪੌੜੀਆਂ ਦੀ ਵਿਚਾਰ ਹੁਣ ਤੱਕ ਮੁਕੰਮਲ ਕੀਤੀ ਜਾ ਚੁੱਕੀ ਹੈ। ਜਿਨ੍ਹਾਂ ਸੰਗਤਾਂ ਨੇ ਉਹ ਵਿਚਾਰ ਅਜੇ ਤੱਕ ਨਹੀਂ ਸੁਣੀ, ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਦਾਸ ਨੇ ਉੱਥੇ ਲਿੰਕ ਸਾਂਝਾ ਕਰ ਦਿੱਤਾ ਹੈ। ਆਪ ਜੀ ਪਹਿਲੀਆਂ ਵੀਡੀਓਜ਼ ਨੂੰ ਵੀ ਜ਼ਰੂਰ ਇੱਕ ਵਾਰ ਸੁਣੋ ਅਤੇ ਜ਼ਿਆਦਾ ਤੋਂ ਜ਼ਿਆਦਾ ਅੱਗੇ ਤੋਂ ਅੱਗੇ ਸੰਗਤ ਦੇ ਨਾਲ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਇਸ ਉਪਰਾਲੇ ਤੋਂ ਲਾਹਾ ਪ੍ਰਾਪਤ ਕਰ ਸਕਣ। ਆਓ ਸਾਧ ਸੰਗਤ ਜੀ, ਹੁਣ ਆਪਾਂ ਇਸ 38 ਨੰਬਰ ਪੌੜੀ ਦੀ ਵਿਚਾਰ ਵਾਲੇ ਪਾਸੇ ਮੁੜੀਏ। ਜਿਵੇਂ ਕਿ ਹੁਣ ਤੱਕ ਆਪਾਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਵਿਚਾਰ ਕਰਦੇ ਹਾਂ, ਸਮਝਣ ਦਾ ਯਤਨ ਕੀਤਾ ਹੈ ਕਿ ਕਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੇ ਇਸ ਮਨੁੱਖੀ ਜੀਵਨ ਦੀ ਘਾੜਤ ਨੂੰ ਸੋਹਣਾ ਬਣਾਉਣ ਲਈ ਕਮਾਲ ਦੇ ਉਪਦੇਸ਼ ਸਾਡੇ ਸਨਮੁਖ ਰੱਖੇ ਨੇ ਔਰ ਨਾਲ ਹੀ ਸਾਨੂੰ ਇਹ ਵੀ ਗੱਲ ਸਮਝਾ ਦਿੱਤੀ ਹੈ ਕਿ ਜਿਹੜਾ ਆਪਣੇ ਸਤਿਗੁਰੂ ਜੀ ਦੇ ਇਹਨਾਂ ਬਚਨਾਂ ਨੂੰ ਸੁਣੇਗਾ, ਉਹਦੇ ਤੋਂ ਬਾਅਦ ਮੰਨੇਗਾ, ਉਹਦੇ ਤੇ ਅਮਲ ਕਰੇਗਾ ਤੇ ਉਹਦਾ ਜੀਵਨ ਆਪਣੇ ਆਪ ਹੀ ਇੱਕ ਚੰਗੀ, ਇੱਕ ਸੋਹਣੀ ਘਾੜਤ ਵਾਲਾ ਹੋ ਜਾਏਗਾ। ਪਿਛਲੀਆਂ ਪੌੜੀਆਂ ਦੇ ਵਿੱਚ ਜੋ ਆਪਾਂ ਪੰਜ ਖੰਡਾਂ ਦੀ ਵਿਚਾਰ ਕੀਤੀ, ਉਹਦੇ ਵਿੱਚ ਮਹਾਰਾਜ ਜੀ ਨੇ ਇਸੇ ਹੀ ਸਫ਼ਰ ਦਾ ਤਾਂ ਜ਼ਿਕਰ ਕੀਤਾ ਹੈ ਕਿ ਕਿਵੇਂ ਇਨਸਾਨ ਪਹਿਲਾਂ ਧਰਮ ਖੰਡ ਵਿੱਚ ਪ੍ਰਵੇਸ਼ ਕਰਦਾ ਹੈ, ਜਦੋਂ ਉਹਨੂੰ ਆਪਣੀ ਜ਼ਿੰਦਗੀ ਦੇ ਮਕਸਦ ਦੀ ਸੋਝੀ ਆਉਂਦੀ ਹੈ। ਉਹਦੇ ਤੋਂ ਬਾਅਦ ਉਹਦੇ ਗਿਆਨ ਵਿੱਚ ਵਾਧਾ ਹੁੰਦਾ ਹੈ, ਉਹ ਗਿਆਨ ਖੰਡ ਵਿੱਚ ਪ੍ਰਵੇਸ਼ ਕਰਦਾ ਹੈ। ਫਿਰ ਉਹ ਸ਼ਰਮ ਖੰਡ ਵਿੱਚ ਪ੍ਰਵੇਸ਼ ਕਰਦਾ ਹੈ, ਜਿੱਥੇ ਉਦਮਸ਼ੀਲ ਹੁੰਦਾ ਹੈ ਆਪਣੇ ਗੁਰੂ ਦੇ ਹੋਰ ਉਪਦੇਸ਼ ਤੇ ਗਿਆਨ ਨੂੰ ਕਮਾਉਣ ਵਾਸਤੇ।
ਉਹਦੇ ਤੋਂ ਬਾਅਦ ਉਹਦੇ ਤੇ ਪਰਮਾਤਮਾ ਦਾ ਕਰਮ ਹੁੰਦਾ ਹੈ, ਬਖਸ਼ਿਸ਼ ਹੁੰਦੀ ਹੈ, ਉਹ ਕਰਮ ਖੰਡ ਵਿੱਚ ਪ੍ਰਵੇਸ਼ ਕਰਦਾ ਹੈ। ਤੇ ਜਿਸ ਉੱਪਰ ਪਰਮੇਸ਼ਰ ਦਾ ਕਰਮ ਹੋ ਜਾਏ, ਉਹ ਆਪਣੇ ਆਪ ਹੀ ਸੱਚਖੰਡ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਤੇ ਉਹਦੇ ਹਿਰਦੇ ਵਿੱਚ ਵਸਿਆ ਹੋਇਆ ਪਰਮਾਤਮਾ ਪ੍ਰਤੱਖ ਪ੍ਰਗਟ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਮਹਾਰਾਜ ਜੀ ਨੇ ਉਹਨਾਂ ਪੰਜ ਖੰਡਾਂ ਦੇ ਰਾਹੀਂ ਸਾਡੀ ਜ਼ਿੰਦਗੀ ਦੇ ਇੱਕ ਸਫ਼ਰ ਦੀ ਗੱਲ ਕੀਤੀ, ਕਿਵੇਂ ਅਸੀਂ ਧਰਮ ਖੰਡ ਤੋਂ ਸ਼ੁਰੂ ਹੋ ਕਰਕੇ ਅਖੀਰ ਸੱਚਖੰਡ ਤੱਕ ਪਹੁੰਚਣਾ ਹੈ। ਸਾਧ ਸੰਗਤ ਜੀ, ਹੁਣ ਜਦੋਂ ਇਹ 38 ਨੰਬਰ ਪੌੜੀ ਆਪਾਂ ਵਾਚ ਰਹੇ ਹਾਂ, ਇਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਵਾਰ ਫਿਰ ਤੋਂ ਘੜਨ ਦਾ ਜ਼ਿਕਰ ਕੀਤਾ ਹੈ। ਇੱਕ ਵਾਰ ਫਿਰ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੀ ਜ਼ਿੰਦਗੀ ਦੀ ਘਾੜਤ ਨੂੰ ਘੜੇ ਜਾਣ ਦਾ ਜ਼ਿਕਰ ਕੀਤਾ ਹੈ। ਤੇ ਉਹਦੇ ਲਈ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਇੱਕ ਬੜੀ ਖੂਬਸੂਰਤ ਉਦਾਹਰਨ ਸਾਡੇ ਸਾਹਮਣੇ ਰੱਖੀ ਹੈ। ਇਸ ਪੌੜੀ ਵਿੱਚ ਮਹਾਰਾਜ ਜੀ ਇੱਕ ਸੁਨਿਆਰੇ ਦੀ ਦੁਕਾਨ ਅਤੇ ਉਹਦੀ ਦੁਕਾਨ ਦੇ ਵਿੱਚ ਪਏ ਹੋਏ ਜਿਹੜੇ ਸਾਧਨ ਨੇ, ਜਿਨ੍ਹਾਂ ਦੇ ਰਾਹੀਂ ਉਹ ਸੋਨੇ ਦੀ ਘਾੜਤ ਘੜਦਾ ਹੈ, ਉਹਦੀ ਉਦਾਹਰਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਿੱਤੀ। ਹਜ਼ੂਰ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਜਿਵੇਂ ਇੱਕ ਸੁਨਿਆਰਾ ਹੈ, ਉਸਨੇ ਜੇ ਆਪਣਾ ਕੰਮ ਕਰਨਾ ਹੈ ਸੋਨੇ ਵਾਲਾ, ਉਹਨੂੰ ਸਭ ਤੋਂ ਪਹਿਲਾਂ ਇੱਕ ਦੁਕਾਨ ਚਾਹੀਦੀ ਹੈ। ਇੱਕ ਦੁਕਾਨ ਹੋ ਗਈ, ਉਸ ਦੁਕਾਨ ਦੇ ਵਿੱਚ ਸੁਨਿਆਰਾ ਬੈਠਾ ਹੋਇਆ ਹੈ। ਹੁਣ ਉਹਨੂੰ ਕੁਝ ਚੀਜ਼ਾਂ ਚਾਹੀਦੀਆਂ ਨੇ ਜੇ ਉਹਨੇ ਸੋਨੇ ਦੀ ਘਾੜਤ ਘੜਨੀ ਹੈ। ਉਸ ਨੂੰ ਇੱਕ ਐਰਨ ਚਾਹੀਦੀ ਹੈ, ਇੱਕ ਹਥੌੜਾ ਚਾਹੀਦਾ ਹੈ, ਅੱਗ ਚਾਹੀਦੀ ਹੈ ਤੇ ਫੂਕਾਂ ਮਾਰਨ ਵਾਸਤੇ ਉਹਨੂੰ ਧੌਂਕਣੀ ਦੀ ਲੋੜ ਪਏਗੀ। ਉਹਦੇ ਤੋਂ ਬਾਅਦ ਇੱਕ ਕੁਠਾਲੀ ਦੀ ਲੋੜ ਪਏਗੀ, ਜਿਸ ਕੁਠਾਲੀ ਦੇ ਵਿੱਚ ਉਸਨੇ ਸੋਨੇ ਨੂੰ ਪਿਘਲਾ ਕੇ ਢਾਲ ਕੇ ਪਾਉਣਾ ਹੈ। ਸੋ ਇਹ ਜੋ ਸੁਨਿਆਰੇ ਦਾ ਕੰਮ ਹੈ, ਉਹਦੀ ਕਿਰਤ ਹੈ, ਉਹਦੀ ਉਦਾਹਰਨ ਦੇ ਕੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਅਸੀਂ ਆਪਣੇ ਜੀਵਨ ਦੀ ਘਾੜਤ ਨੂੰ ਕਿਸ ਢੰਗ ਦੇ ਨਾਲ ਘੜਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ, ਉਹਨਾਂ ਨੇ ਪੌੜੀ ਦੀ ਸ਼ੁਰੂਆਤ ਇਹਨਾਂ ਬਚਨਾਂ ਤੋਂ ਕੀਤੀ, ਜਤ ਪਹਾਰਾ ਧੀਰਜ ਸੁਨਿਆਰ। ਪਹਾਰਾ ਸ਼ਬਦ ਦਾ ਅਰਥ ਤਕਰੀਬਨ ਸਾਰੇ ਵਿਦਵਾਨਾਂ ਨੇ ਕੀਤਾ ਹੈ ਸੁਨਿਆਰੇ ਦੀ ਦੁਕਾਨ। ਜਿਹੜਾ ਪਹਾਰਾ ਸ਼ਬਦ ਮਹਾਰਾਜ ਜੀ ਨੇ ਇੱਥੇ ਵਰਤਿਆ ਹੈ, ਪੱਪੇ ਨੂੰ ਕੰਨਾ, ਹਾਹੇ ਨੂੰ ਕੰਨਾ ਤੇ ਰਾਰੇ ਨੂੰ ਕੰਨਾ ਲਾ ਕੇ ਮਹਾਰਾਜ ਜੀ ਨੇ ਲਿਖਿਆ ਹੈ ਪਹਾਰਾ। ਉਚਾਰਨ ਆਪਾਂ ਕਰਾਂਗੇ ਪਹਾਰਾ, ਇਹਨੂੰ ਪਹਾਰਾ ਨਹੀਂ ਪੜਨਾ ਕਿਉਂਕਿ ਪੱਪੇ ਨੂੰ ਕੰਨਾ ਲੱਗਾ ਹੋਇਆ ਹੈ, ਉਸ ਕੰਨੇ ਦਾ ਆਪਾਂ ਉਚਾਰਨ ਕਰਾਂਗੇ। ਜਤ ਪਹਾਰਾ, ਜਤ ਦਾ ਅਰਥ ਹੋ ਗਿਆ ਸਾਧ ਸੰਗਤ ਆਪਣੇ ਇੰਦਰੀਆਂ ਨੂੰ ਆਪਣੇ ਕਾਬੂ ਦੇ ਵਿੱਚ ਰੱਖਣਾ, ਆਪਣੇ ਸਰੀਰ ਦੇ ਇੰਦਰੀਆਂ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲੈਣਾ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਉਦਾਹਰਨ ਲਈ ਸੀ ਕਿ ਸਵਾਰੀ ਕਰਨ ਵਾਲਾ ਜੇ ਘੋੜੇ ਨੂੰ ਆਪਣੇ ਕਾਬੂ ਦੇ ਵਿੱਚ ਰੱਖੇ ਤੇ ਘੋੜੇ ਤੋਂ ਜਿੰਨਾ ਮਰਜ਼ੀ ਵਧੀਆ ਕੰਮ ਲੈ ਸਕਦਾ ਹੈ, ਦੂਰ ਸਫ਼ਰ ਤੈਅ ਕਰ ਸਕਦਾ ਹੈ। ਪਰ ਜੇ ਘੋੜਾ ਕਾਬੂ ਤੋਂ ਬਾਹਰ ਹੋ ਜਾਏ ਤੇ ਸਵਾਰੀ ਕਰਨ ਵਾਲੇ ਨੂੰ ਸੁੱਟ ਕੇ ਸੱਟ ਲਾ ਦਿੰਦਾ ਹੈ। ਇਸੇ ਤਰ੍ਹਾਂ ਜੇ ਸਰੀਰ ਦੇ ਇੰਦਰੇ ਸਾਡੇ ਕਾਬੂ ਦੇ ਵਿੱਚ ਨੇ, ਅਸੀਂ ਇਹਨਾਂ ਤੋਂ ਚੰਗਾ ਕੰਮ ਲੈ ਕੇ ਆਪਣੇ ਜੀਵਨ ਅੰਦਰ ਜਿੰਨੇ ਮਰਜ਼ੀ ਚੰਗਿਆਰੇ ਬਣ ਸਕਦੇ ਹਾਂ, ਸਹੀ ਕਰਮ ਕਰ ਸਕਦੇ ਹਾਂ, ਜਿੰਨਾ ਮਰਜ਼ੀ ਸਫ਼ਰ ਤੈਅ ਕਰ ਸਕਦੇ ਹਾਂ। ਪਰ ਜੇ ਇਹ ਇੰਦਰੇ ਸਾਡੇ ਵੱਸ ਤੋਂ ਬਾਹਰ ਹੋ ਜਾਣ, ਫਿਰ ਇਹ ਸਾਡੀ ਜ਼ਿੰਦਗੀ ਨੂੰ ਬਰਬਾਦ ਕਰਦੇ ਨੇ, ਤਬਾਹ ਕਰਦੇ ਨੇ। ਇਸੇ ਤਰ੍ਹਾਂ ਸਾਧ ਸੰਗਤ, ਦਰਿਆ ਦਾ ਪਾਣੀ ਦਰਿਆ ਦੇ ਕੰਢਿਆਂ ਦੇ ਵਿੱਚ ਚੱਲਦਾ ਹੋਵੇ, ਮਰਿਆਦਾ ਦੇ ਵਿੱਚ, ਤੇ ਫਿਰ ਉਹ ਲੋਕਾਂ ਦੇ ਕੰਮ ਸਵਾਰਦਾ ਹੈ। ਉਹ ਪਾਣੀ ਪੀਣ ਦੇ ਵੀ ਕੰਮ ਆਉਂਦਾ ਹੈ, ਨਹਾਉਣ ਦੇ ਵੀ ਕੰਮ ਆਉਂਦਾ ਹੈ। ਪਰ ਜੇਕਰ ਦਰਿਆ ਦਾ ਪਾਣੀ ਕੰਢਿਆਂ ਤੋਂ ਬਾਹਰ ਨਿਕਲ ਆਵੇ, ਆਪਾਂ ਜਾਣਦੇ ਹਾਂ ਕਿਵੇਂ ਹੜ੍ਹ ਦਾ ਰੂਪ ਧਾਰਨ ਕਰਕੇ ਉਹ ਲੋਕਾਂ ਦੇ ਘਰ ਤਬਾਹ ਕਰਦਾ ਹੈ, ਫਸਲਾਂ ਬਰਬਾਦ ਕਰਦਾ ਹੈ, ਜਾਨੀ ਤੇ ਮਾਲੀ ਕਿੰਨਾ ਨੁਕਸਾਨ ਹੋ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਸਾਡੇ ਇੰਦਰੇ ਨੇ, ਵਾਹਿਗੁਰੂ ਜੀ ਨੇ ਸਾਨੂੰ ਅੱਖਾਂ ਦਿੱਤੀਆਂ ਨੇ ਚੰਗਾ ਵੇਖਣ ਲਈ, ਕੰਨ ਦਿੱਤੇ ਨੇ ਚੰਗਾ ਸੁਣਨ ਲਈ, ਜ਼ੁਬਾਨ ਦਿੱਤੀ ਹੈ ਚੰਗਾ ਬੋਲਣ ਲਈ, ਪੈਰ ਦਿੱਤੇ ਨੇ ਚੰਗੇ ਪਾਸੇ ਚੱਲ ਕੇ ਜਾਣ ਲਈ, ਹੱਥ ਦਿੱਤੇ ਨੇ ਚੰਗੇ ਕਰਮ ਕਰਨ ਵਾਸਤੇ। ਆਨੰਦ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਕੱਲੇ ਕੱਲੇ ਇੰਦਰੇ ਦਾ ਜ਼ਿਕਰ ਕੀਤਾ ਹੋਇਆ। ਮਹਾਰਾਜ ਜੀ ਨੇ ਉੱਥੇ ਰਸਨਾ ਨੂੰ ਵੀ ਸਮਝਾਇਆ ਹੈ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਾਏ। ਉੱਥੇ ਕੰਨਾਂ ਨੂੰ ਵੀ ਸਮਝਾਇਆ, ਇਹ ਸ਼ਰਵਨੋ ਮੇਰੇ ਹੋ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸੱਚ ਬਾਣੀ। ਕੰਨਾਂ ਨੂੰ ਸਮਝਾਇਆ ਸੱਚੀ ਬਾਣੀ ਸੁਣਨ ਵਾਸਤੇ ਤੁਹਾਨੂੰ ਵਾਹਿਗੁਰੂ ਜੀ ਨੇ ਜੋੜਿਆ ਸਰੀਰ ਦੇ ਨਾਲ। ਰਸਨਾ ਨੂੰ ਸਮਝਾਇਆ ਹੈ ਤੇਰੀ ਪਿਆਸ ਤਾਂ ਬੁਝਣੀ ਹੈ ਜੇ ਵਾਹਿਗੁਰੂ ਦੇ ਨਾਮ ਦਾ ਰਸ ਪੀਵੇਂਗੀ। ਅੱਖਾਂ ਨੂੰ ਸਮਝਾਇਆ ਹੈ ਤੁਹਾਨੂੰ ਸੰਸਾਰ ਵਿੱਚੋਂ ਨਿਰੰਕਾਰ ਵੇਖਣ ਲਈ ਪੈਦਾ ਕੀਤਾ ਗਿਆ। ਸੋ ਕੱਲੇ ਕੱਲੇ ਇੰਦਰੇ ਦੀ ਡਿਊਟੀ ਹੈ, ਕਰਮ ਹੈ, ਉਹ ਚੰਗੇ ਚੰਗੇ ਪਾਸੇ ਲੱਗੇ। ਹੁਣ ਸਾਧ ਸੰਗਤ, ਜਦੋਂ ਇਹ ਸਾਰੇ ਕਾਬੂ ਦੇ ਵਿੱਚ ਆ ਜਾਣ, ਫਿਰ ਸਮਝ ਲਓ ਇਨਸਾਨ ਜਤੀ ਹੋ ਗਿਆ ਹੈ, ਉਸਨੇ ਜਤ ਧਾਰਨ ਕਰ ਲਿਆ ਹੈ। ਤੇ ਇਸ ਜਤ ਧਾਰਨ ਕਰਨ ਨੂੰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਮੰਨ ਲਓ ਸੁਨਿਆਰੇ ਨੇ ਆਪਣੀ ਦੁਕਾਨ ਤਿਆਰ ਕਰ ਲਈ ਹੈ। ਇੱਥੋਂ ਹੀ ਸੁਨਿਆਰੇ ਦੇ ਕੰਮ ਦੀ ਸ਼ੁਰੂਆਤ ਹੋਏਗੀ ਨਾ, ਕਿ ਉਹਨੇ ਜੇ ਸੁਨਿਆਰੇ ਵਾਲਾ ਕੰਮ ਕਰਨਾ ਹੈ, ਉਹਨੂੰ ਪਹਿਲਾਂ ਦੁਕਾਨ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਜਦੋਂ ਕਿਸੇ ਨੇ ਆਪਣੇ ਇੰਦਰੀਆਂ ਨੂੰ ਕਾਬੂ ਕਰਨਾ ਸ਼ੁਰੂ ਕਰ ਲਿਆ, ਸਮਝ ਲਓ ਉਸਨੇ ਸੁਨਿਆਰੇ ਦੀ ਦੁਕਾਨ ਬਣਾ ਲਈ ਹੈ। ਜਤ ਪਹਾਰਾ। ਅਗਲਾ ਬਚਨ ਹੈ ਧੀਰਜ ਸੁਨਿਆਰ। ਹੁਣ ਦੁਕਾਨ ਬਣ ਗਈ, ਉਹਦੇ ਤੋਂ ਬਾਅਦ ਦੂਜੇ ਨੰਬਰ ਤੇ ਕੀ ਚਾਹੀਦਾ? ਦੁਕਾਨਦਾਰ। ਦੁਕਾਨ ਤਾਂ ਚੱਲੇਗੀ ਜੇ ਦੁਕਾਨਦਾਰ ਹੋਏਗਾ। ਜਤ ਦੀ ਦੁਕਾਨ ਤਿਆਰ ਹੋ ਗਈ ਹੈ, ਇਹਦੇ ਵਿੱਚ ਧੀਰਜ ਨੇ ਸੁਨਿਆਰ ਬਣ ਕੇ ਬਹਿਣਾ। ਧੀਰਜ ਸੁਨਿਆਰ। ਧੀਰਜ, ਸਾਡੇ ਅੰਦਰ ਸਬਰ ਹੋਵੇ, ਸਾਡੇ ਅੰਦਰ ਸੰਤੋਖ ਦੀ ਭਾਵਨਾ ਹੋਵੇ, ਮਨ ਧੀਰਜ ਵਾਲਾ ਹੋਵੇ, ਅਸੀਂ ਕਾਹਲੇ ਬੜੀ ਛੇਤੀ ਪੈ ਜਾਂਦੇ। ਅੱਜ ਦੀ ਇਸ ਦੌੜ ਭੱਜ ਦੀ ਜ਼ਿੰਦਗੀ ਵਿੱਚ ਤੁਸੀਂ ਵੇਖੋ, ਮਨੁੱਖ ਦੇ ਅੰਦਰੋਂ ਸਬਰ ਸੰਤੋਖ ਜਿਵੇਂ ਕਿਤੇ ਗਵਾਚ ਹੀ ਗਿਆ ਹੋਵੇ, ਇਸ ਤਰ੍ਹਾਂ ਦੀ ਹਾਲਤ ਬਣ ਗਈ। ਧੀਰਜ ਮਨ ਵਿੱਚ ਰਹਿ ਨਹੀਂ ਗਿਆ। ਤੇ ਗੁਰੂ ਜੀ ਸਮਝਾਉਂਦੇ ਨੇ ਬਗੈਰ ਧੀਰਜ ਤੋਂ ਇਹ ਸਫ਼ਰ ਅੱਗੇ ਤੈਅ ਕੀਤਾ ਹੀ ਨਹੀਂ ਜਾ ਸਕਦਾ। ਅੰਦਰ ਸਬਰ ਦੀ ਭਾਵਨਾ ਹੋਵੇ, ਅੰਦਰ ਸੰਤੋਖ ਦੀ ਭਾਵਨਾ ਹੋਵੇ, ਫਿਰ ਅਸੀਂ ਇਹ ਸਫ਼ਰ ਅੱਗੇ ਤੈਅ ਕਰ ਸਕਦੇ ਹਾਂ। ਸੋ ਬਚਨ ਨੇ ਜਤ ਪਹਾਰਾ ਧੀਰਜ ਸੁਨਿਆਰ। ਜਤ ਦੀ ਦੁਕਾਨ ਹੈ ਤੇ ਉਹਦੇ ਵਿੱਚ ਧੀਰਜ ਜਿਹੜਾ ਹੈ ਉਹ ਸੁਨਿਆਰ ਬਣ ਕੇ ਬਹਿ ਗਿਆ ਹੈ। ਭਾਵ ਕਿ ਮਨੁੱਖ ਨੂੰ ਸਭ ਤੋਂ ਪਹਿਲਾਂ ਜਤ ਧਾਰਨ ਕਰਨਾ ਪਏਗਾ, ਇੰਦਰੀ ਕਾਬੂ 'ਚ ਲਿਆਉਣੇ ਨੇ। ਉਹਦੇ ਤੋਂ ਬਾਅਦ ਜ਼ਿੰਦਗੀ ਵਿੱਚ ਸਬਰ, ਸੰਤੋਖ, ਧੀਰਜ ਹੋਵੇ। ਫਿਰ ਬਚਨ ਨੇ ਅਹਿਰਨ ਮਤ ਵੇਦ ਹਥਿਆਰ। ਵਿਸ਼ਰਾਮ ਦਾ ਧਿਆਨ ਦੇਣਾ ਆਪਾਂ, ਮਤ ਸ਼ਬਦ ਤੇ ਵਿਸ਼ਰਾਮ ਦੇਣਾ। ਅਹਿਰਨ ਮਤ ਵੇਦ ਹਥਿਆਰ। ਹੁਣ ਜਦੋਂ ਸੁਨਿਆਰਾ ਦੁਕਾਨ ਤੇ ਬਹਿ ਗਿਆ, ਉਹਨੇ ਸੋਨੇ ਨੂੰ ਸਭ ਤੋਂ ਪਹਿਲਾਂ ਢਾਲਣਾ ਹੈ, ਪਿਘਲਾਉਣਾ ਹੈ। ਸਾਧ ਸੰਗਤ, ਸੋਨੇ ਦੇ ਅੰਦਰ ਦੀ ਅਸ਼ੁੱਧੀ ਮਾਰਨ ਵਾਸਤੇ, ਸੋਨੇ ਦੇ ਅੰਦਰ ਦੀ ਮਿਲਾਵਟ ਨੂੰ ਖਤਮ ਕਰਨ ਵਾਸਤੇ ਸੋਨੇ ਨੂੰ ਸਭ ਤੋਂ ਪਹਿਲਾਂ ਅੱਗ ਦਾ ਸੇਕ ਦਿੱਤਾ ਜਾਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਅੱਗ ਦਾ ਸੇਕ ਦੇਣ ਤੋਂ ਬਾਅਦ ਉਹ ਛੋਟੀ ਜਿਹੀ ਐਰਨ ਪਈ ਹੁੰਦੀ ਹੈ। ਲੁਹਾਰ ਦੀ ਦੁਕਾਨ ਦੇ ਉੱਪਰ ਐਰਨ ਵੱਡੇ ਆਕਾਰ ਦੀ ਹੁੰਦੀ ਹੈ, ਸੁਨਿਆਰੇ ਦੀ ਦੁਕਾਨ ਤੇ ਵੀ ਐਰਨ ਹੁੰਦੀ ਹੈ, ਪਰ ਛੋਟੇ ਆਕਾਰ ਦੀ ਹੁੰਦੀ ਹੈ। ਐਰਨ ਦਾ ਅਰਥ ਕਰੀਏ ਉਹ ਪੱਥਰ ਜਿਹਦੇ ਉੱਪਰ ਰੱਖ ਕੇ ਸੱਟ ਮਾਰ ਕੇ ਕਿਸੇ ਵਸਤੂ ਦੀ ਘਾੜਤ ਘੜੀ ਜਾਂਦੀ ਹੈ। ਜਿਵੇਂ ਲੁਹਾਰ ਦੀ ਦੁਕਾਨ ਤੇ ਵੱਡੀ ਐਰਨ ਪਈ ਹੁੰਦੀ ਹੈ, ਉਹ ਲੋਹੇ ਨੂੰ ਪਹਿਲਾਂ ਅੱਗ ਦੇ ਵਿੱਚ ਗਰਮ ਕਰ ਲੈਂਦਾ ਹੈ, ਉਹਦੇ ਤੋਂ ਬਾਅਦ ਐਰਨ ਦੇ ਉੱਪਰ ਰੱਖ ਕਰਕੇ ਹਥੌੜੇ ਦੀਆਂ ਸੱਟਾਂ ਮਾਰ ਕਰਕੇ ਉਸ ਲੋਹੇ ਨੂੰ ਮਨ ਚਾਹਿਆ ਰੂਪ ਦੇ ਦਿੰਦਾ ਹੈ। ਇਸੇ ਤਰ੍ਹਾਂ ਸੁਨਿਆਰਾ ਕੰਮ ਕਰਦਾ ਹੈ, ਉਹ ਸੋਨੇ ਨੂੰ ਅੱਗ ਦਾ ਸੇਕ ਦਿੰਦਾ ਹੈ ਤੇ ਨਾਲ ਫਿਰ ਐਰਨ ਦੇ ਉੱਪਰ ਰੱਖ ਕੇ ਛੋਟੀ ਜਿਹੀ ਹਥੌੜੀ ਦੇ ਨਾਲ ਉਹਦੇ ਤੇ ਸੱਟਾਂ ਮਾਰਦਾ। ਗੁਰੂ ਜੀ ਸਮਝਾਉਂਦੇ ਨੇ ਅਹਿਰਨ ਮਤ ਵੇਦ ਹਥਿਆਰ। ਹੁਣ ਸਾਧ ਸੰਗਤ, ਸੋਨੇ ਨੂੰ ਜਦੋਂ ਮਨ ਚਾਹਿਆ ਆਕਾਰ ਦੇਣਾ ਸੁਨਿਆਰੇ ਨੇ, ਉਹਨੂੰ ਹਥਿਆਰ ਦੇ ਨਾਲੋਂ ਸੱਟ ਮਾਰਦਾ ਹੈ ਨਾ, ਤੇ ਉਸ ਹਥੌੜੇ ਦੀ ਵੱਜੀ ਹੋਈ ਸੱਟ ਕਰਕੇ ਉਹ ਮਨ ਚਾਹਿਆ ਰੂਪ ਦੇ ਦਿੰਦਾ ਹੈ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਭਾਈ ਜਿਹੜੀ ਤੇਰੀ ਮੱਤ ਹੈ, ਜਿਹੜੀ ਤੇਰੀ ਮੱਤ ਹੈ, ਇਸ ਮੱਤ ਨੂੰ ਬਣਾ ਤੂੰ ਐਰਨ, ਤੇ ਇਹਦੇ ਉੱਪਰ ਸੱਟ ਕਾਹਦੀ ਮਾਰਨੀ ਹੈ? ਮਹਾਰਾਜ ਜੀ ਕਹਿੰਦੇ ਇਹਦੇ ਉੱਪਰ ਸੱਟ ਮਾਰਨੀ ਹੈ ਤੂੰ ਗੁਰੂ ਦੇ ਗਿਆਨ ਦੀ। ਵੇਦ ਹਥਿਆਰ, ਵੇਦ ਦਾ ਅਰਥ ਕਰਾਂਗੇ ਗਿਆਨ, ਤਦੇ ਥੱਲੇ ਔਂਕੜ ਲੱਗਾ ਹੋਇਆ ਹੈ, ਇੱਕ ਵਚਨ ਰੂਪ ਦੇ ਵਿੱਚ ਹੈ, ਇਹਦਾ ਅਰਥ ਹੋਏਗਾ ਗਿਆਨ। ਹਥਿਆਰ, ਇੱਥੇ ਹਥਿਆਰ ਦਾ ਅਰਥ ਵਿਦਵਾਨਾਂ ਨੇ ਕੀਤਾ ਹਥੌੜਾ। ਅਹਿਰਨ ਮਤ ਵੇਦ ਹਥਿਆਰ, ਗੁਰੂ ਦੇ ਗਿਆਨ ਨੂੰ ਹਥੌੜਾ ਬਣਾ, ਆਪਣੀ ਮੱਤ ਨੂੰ ਤੂੰ ਐਰਨ ਬਣਾ।
ਭਉ ਖਲਾਂ ਅਗਨ ਤਪ ਤਾਉ। ਸਾਧ ਸੰਗਤ, ਇੱਥੇ ਭਉ ਸ਼ਬਦ ਦਾ ਅਰਥ ਹੋ ਗਿਆ ਡਰ। gurbani ਵਿੱਚ ਦੋ ਸ਼ਬਦ ਇੱਕ ਜੈਸੇ ਤਕਰੀਬਨ ਸਾਨੂੰ ਮਹਿਸੂਸ ਹੋਣਗੇ। ਇੱਕ ਸ਼ਬਦ ਹੈ ਭਉ ਤੇ ਦੂਜਾ ਸ਼ਬਦ ਹੈ ਭਾਉ। ਜਿਹੜਾ ਭਉ ਸ਼ਬਦ ਹੈ, ਭੱਬਾ ਤੇ ਊੜੇ ਨੂੰ ਔਂਕੜ ਲਾ ਕੇ ਸਾਧ ਸੰਗਤ ਉਹਦਾ ਅਰਥ ਬਣਦਾ ਹੈ ਡਰ। ਪਰ ਜਦੋਂ ਭੱਬੇ ਨੂੰ ਕੰਨਾ ਲਾ ਕੇ ਸ਼ਬਦ ਆ ਜਾਂਦਾ ਹੈ ਭਾਉ, ਭਾਉ ਸ਼ਬਦ ਦਾ ਅਰਥ ਹੋ ਜਾਂਦਾ ਹੈ ਪ੍ਰੇਮ। ਇੱਥੇ ਭਉ ਸ਼ਬਦ ਹੈ, ਇੱਥੇ ਇਹਦਾ ਅਰਥ ਹੋਏਗਾ ਡਰ। ਭਉ ਖਲਾਂ, ਪਰਮਾਤਮਾ ਜੀ ਦੇ ਭਉ ਨੂੰ, ਪਰਮਾਤਮਾ ਜੀ ਦੇ ਡਰ ਨੂੰ ਤੂੰ ਖਲਾਂ ਬਣਾ। ਖੱਖਾ ਲੱਲੇ ਦੇ ਕੰਨੇ ਉੱਪਰ ਬਿੰਦੀ ਸਹਿਤ ਉਚਾਰਨ ਹੋਏਗਾ ਖਲਾਂ। ਇਹਦਾ ਅਰਥ ਬਣਦਾ ਉਹ ਧੌਂਕਣੀ ਜਿਹਦੇ ਵਿੱਚੋਂ ਫੂਕ ਮਾਰ ਕੇ ਅੱਗ ਨੂੰ ਤੇਜ਼ ਕੀਤਾ ਜਾਂਦਾ ਹੈ। ਸ਼ਾਇਦ ਜੇ ਕਿਸੇ ਨੇ ਕਦੇ ਸੁਨਿਆਰੇ ਨੂੰ ਕੰਮ ਕਰਦਿਆਂ ਵੇਖਿਆ ਹੋਵੇ, ਉਹਦੇ ਕੋਲ ਇੱਕ ਨਲਕੀ ਹੁੰਦੀ ਹੈ ਜਿਹਨੂੰ ਮਹਾਰਾਜ ਜੀ ਇੱਥੇ ਖਲਾਂ ਕਹਿ ਰਹੇ ਨੇ। ਉਹਨੂੰ ਆਪਣੇ ਮੂੰਹ ਦੇ ਵਿੱਚ ਲੈ ਕੇ ਉਹ ਫੂਕ ਮਾਰਦਾ ਹੈ। ਉਸ ਫੂਕ ਦੇ ਨਾਲ ਉਹ ਅੱਗ ਨੂੰ ਤੇਜ਼ ਕਰ ਦਿੰਦਾ ਹੈ। ਉਹ ਅੱਗ ਦਾ ਪ੍ਰਭਾਵ ਜਿਹੜਾ ਵੱਧ ਜਾਂਦਾ ਹੈ, ਜਿਹਦੇ ਨਾਲ ਸੋਨਾ ਛੇਤੀ ਢਲ ਜਾਂਦਾ ਹੈ। ਤੇ ਮਹਾਰਾਜ ਜੀ ਸਮਝਾਉਂਦੇ ਨੇ, ਭਉ ਖਲਾਂ, ਆਪਣੇ ਇਸ ਕਠੋਰ ਮਨ ਨੂੰ ਢਾਲਣ ਵਾਸਤੇ ਤੂੰ ਵਾਹਿਗੁਰੂ ਪਰਮਾਤਮਾ ਦੇ ਭਉ ਦੀ ਖਲਾਂ ਬਣਾ, ਧੌਂਕਣੀ ਬਣਾ, ਜਿਹਦੇ ਨਾਲ ਅੱਗ ਤੇਜ਼ ਕੀਤੀ ਜਾਂਦੀ ਹੈ। ਭਾਵ ਤੇਰੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਭਉ ਵੀ ਹੋਣਾ ਚਾਹੀਦਾ। ਇਹਦੇ ਤੋਂ ਅੱਗੇ ਮਹਾਰਾਜ ਫਰਮਾਉਂਦੇ ਅਗਨ ਤਪ ਤਾਉ। ਅਗਨ ਦਾ ਅਰਥ ਹੈ ਅੱਗ, ਤਪ ਤਾਉ ਦਾ ਅਰਥ ਹੈ ਤਪਾਂ ਨੂੰ ਤਪਾਉਣਾ, ਤਪ ਸਾਧਨਾ। ਅਸਲ ਦੇ ਵਿੱਚ ਭਾਈ ਜਿਹੜੀ ਸੁਨਿਆਰੇ ਦੇ ਕੋਲ ਅੱਗ ਹੁੰਦੀ ਹੈ, ਜਿਸ ਅੱਗ ਦੇ ਨਾਲ ਉਹ ਸੋਨੇ ਨੂੰ ਢਾਲਦਾ ਹੈ, ਉਸ ਅੱਗ ਤੋਂ ਬਿਨਾਂ ਤੇ ਸੋਨਾ ਢਾਲਿਆ ਨਹੀਂ ਨਾ ਜਾ ਸਕਦਾ। ਮਹਾਰਾਜ ਜੀ ਕਹਿੰਦੇ ਜੇ ਤੂੰ ਆਪਣੀ ਜ਼ਿੰਦਗੀ ਨੂੰ ਢਾਲਣਾ ਚਾਹੁੰਦਾ ਹੈ, ਪਿਘਲਾਉਣਾ ਚਾਹੁੰਦਾ ਹੈ, ਸਹੀ ਮਾਰਗ ਤੇ ਲੈ ਕੇ ਜਾਣਾ ਚਾਹੁੰਦਾ ਹੈ, ਫਿਰ ਤੈਨੂੰ ਕੰਮ ਕਰਨਾ ਪਏਗਾ ਤਪ ਤਾਓ, ਤੈਨੂੰ ਤਪ ਸਾਧਨਾ ਪਏਗਾ, ਤਪ ਤਾਉਣਾ ਪਏਗਾ। ਕਿਹੜਾ ਤਪ ਸਾਧਨਾ ਪਏਗਾ ਜੀ? ਸਾਧ ਸੰਗਤ, ਗੁਰਮਤਿ ਵਿੱਚ ਤਪ ਹੈ ਗੁਰ ਸੇਵਾ, ਤਪਾਂ ਸਿਰ ਤਪ ਸਾਰ। ਇਹਦੇ ਤੋਂ ਵੱਡਾ ਕੋਈ ਤਪ ਨਹੀਂ। ਜਦੋਂ ਕੋਈ ਸੰਗਤ ਦੀ ਸੇਵਾ ਕਰਦਾ ਹੈ, ਲੋੜਵੰਦਾਂ ਦੀ ਸੇਵਾ ਕਰਦਾ ਹੈ, ਗੁਰੂ ਦੇ ਦੱਸੇ ਮਾਰਗ ਤੇ ਚੱਲਦਾ ਹੈ, ਇਹ ਹੀ ਅਸਲ ਵਿੱਚ ਗੁਰਮਤਿ ਵਾਲਾ ਤਪ ਹੈ। ਹੁਣ ਮਹਾਰਾਜ ਜੀ ਫਰਮਾਉਂਦੇ ਨੇ ਅਹਿਰਨ ਮਤ ਵੇਦ ਹਥਿਆਰ, ਭਉ ਖਲਾਂ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਧਿਆਨ ਦੇਣਾ, ਭਾਂਡਾ ਭਾਉ, ਭਾਂਡਾ ਉਹ ਕੁਠਾਲੀ, ਉਹ ਭਾਂਡਾ ਜਿਹਦੇ ਵਿੱਚ ਸੋਨੇ ਨੂੰ ਪਾਇਆ ਜਾਣਾ ਹੈ। ਅੰਮ੍ਰਿਤ ਤਿਤ ਢਾਲ, ਐ ਇਨਸਾਨ, ਹੇ ਭਾਈ, ਤੇਰੇ ਕੋਲ ਗੁਰੂ ਦੇ ਪ੍ਰੇਮ ਦਾ ਭਾਂਡਾ ਚਾਹੀਦਾ। ਹੁਣ ਤੱਕ ਸਾਧ ਸੰਗਤ 7 ਚੀਜ਼ਾਂ ਦਾ ਜ਼ਿਕਰ ਮਹਾਰਾਜ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਕੀਤਾ ਹੈ। ਹਜ਼ੂਰ ਨੇ ਸਾਰਿਆਂ ਤੋਂ ਪਹਿਲਾਂ ਜ਼ਿਕਰ ਕੀਤਾ ਸੀ ਜਤ ਪਹਾਰਾ।
ਜਤ ਦਾ ਜ਼ਿਕਰ ਕੀਤਾ ਸੀ। ਉੱਚਾ ਸੁੱਚਾ ਕਿਰਦਾਰ, ਇੰਦਰੀਆਂ ਨੂੰ ਕਾਬੂ ਵਿੱਚ ਕਰਨਾ, ਇਹ ਹੈ ਸੁਨਿਆਰੇ ਦੀ ਦੁਕਾਨ। ਉਹਦੇ ਤੋਂ ਬਾਅਦ ਜ਼ਿਕਰ ਕੀਤਾ ਧੀਰਜ ਸੁਨਿਆਰ ਦੂਜੇ ਨੰਬਰ ਤੇ। ਸੁਨਿਆਰਾ ਕੀ ਹੈ? ਧੀਰਜ। ਸਾਡੇ ਕੋਲ ਧੀਰਜ ਚਾਹੀਦਾ ਹੈ। ਪਹਿਲੇ ਨੰਬਰ ਤੇ ਜਤ, ਦੂਜੇ ਨੰਬਰ ਤੇ ਧੀਰਜ। ਅਹਿਰਨ ਮਤ ਵੇਦ ਹਥਿਆਰ। ਅਹਿਰਨ ਚਾਹੀਦੀ ਹੈ, ਆਪਣੀ ਮੱਤ ਨੂੰ ਅਹਿਰਨ ਬਣਾ, ਉਹਦੇ ਉੱਪਰ ਸੱਟ ਕਾਹਦੀ ਮਾਰਨੀ ਹੈ? ਵੇਦ ਹਥਿਆਰ, ਗੁਰੂ ਦਾ ਗਿਆਨ। 2 ਤੇ 2 ਕੁੱਲ ਮਿਲਾ ਕੇ 4 ਚੀਜ਼ਾਂ ਹੋ ਗਈਆਂ। ਪਹਿਲੇ ਨੰਬਰ ਤੇ ਸੁਨਿਆਰੇ ਦੀ ਦੁਕਾਨ ਜਤ ਪਹਾਰਾ, ਦੂਜੇ ਨੰਬਰ ਤੇ ਧੀਰਜ ਸੁਨਿਆਰ, ਤੀਜੇ ਨੰਬਰ ਤੇ ਅਹਿਰਨ ਮੱਤ, ਚੌਥੇ ਨੰਬਰ ਤੇ ਵੇਦ ਹਥਿਆਰ, ਪੰਜਵੇਂ ਨੰਬਰ ਤੇ ਭਉ ਖਲਾਂ। ਵਾਹਿਗੁਰੂ ਜੀ ਦੇ ਭਉ, ਉਹਦੇ ਡਰ ਦੀ ਖਲਾਂ ਬਣਾ, ਧੌਂਕਣੀ ਬਣਾ। ਅਗਨ ਤਪ ਤਾਉ, ਤਪ ਸਾਧਨ ਨੂੰ ਆਪਣੀ ਅੱਗ ਬਣਾ ਲੈ। ਭਾਵ ਇਹ ਕਿ ਤੂੰ ਗੁਰੂ ਦੀ ਸੇਵਾ ਕਰ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ। ਤੇ ਸਤਵੀਂ ਚੀਜ਼ ਦਾ ਜ਼ਿਕਰ ਕੀਤਾ ਮਹਾਰਾਜ ਜੀ ਨੇ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਤੇਰੇ ਕੋਲ ਸਤਿਗੁਰੂ ਦੇ ਪ੍ਰੇਮ ਦਾ ਭਾਂਡਾ ਹੋਵੇ, ਇਹਦੇ ਵਿੱਚ ਸੋਨਾ ਢਾਲਿਆ ਜਾਣਾ। ਧਿਆਨ ਦੇਣਾ, ਜਿਵੇਂ ਕੁਠਾਲੀ ਦੇ ਵਿੱਚ, ਭਾਂਡੇ ਦੇ ਵਿੱਚ ਸੋਨੇ ਨੂੰ ਢਾਲ ਦਿੱਤਾ ਜਾਂਦਾ ਹੈ, ਪਿਘਲਾਇਆ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਭਾਂਡਾ ਭਾਉ, ਤੇਰੇ ਕੋਲ ਸਤਿਗੁਰੂ ਦੇ ਪ੍ਰੇਮ ਦਾ ਭਾਂਡਾ ਹੋਵੇ, ਪ੍ਰੇਮ ਤੋਂ ਬਿਨਾਂ ਖੇਡ ਨਹੀਂ ਬਣਦੀ। ਅੰਮ੍ਰਿਤ ਤਿਤ ਢਾਲ, ਤੇ ਉਸ ਪਿਆਰ ਦੇ ਭਾਂਡੇ ਵਿੱਚ ਵਾਹਿਗੁਰੂ ਦੇ ਨਾਮ ਅੰਮ੍ਰਿਤ ਨੂੰ ਢਾਲ। ਇਹਦੇ ਵਿੱਚ ਪਾ ਨਾਮ ਅੰਮ੍ਰਿਤ, ਇਸ ਪ੍ਰੇਮ ਦੇ ਭਾਂਡੇ ਵਿੱਚ। ਹੁਣ ਸਾਧ ਸੰਗਤ ਫਿਰ ਮੈਂ ਬੇਨਤੀ ਕਰਾਂ, ਦੋ ਸ਼ਬਦ ਨੇ ਭਉ ਤੇ ਭਾਉ, ਇੱਥੇ ਦੋਵੇਂ ਆ ਗਏ। ਭਉ ਦਾ ਅਰਥ ਹੈ ਡਰ, ਭਾਉ ਦਾ ਅਰਥ ਹੈ ਪ੍ਰੇਮ। ਸਤਿਗੁਰੂ ਦਾ ਪ੍ਰੇਮ ਸਾਡੇ ਮਨ ਵਿੱਚ ਹੋਵੇ, ਗੁਰੂ ਦਾ ਭੈ ਸਾਡੇ ਮਨ ਦੇ ਵਿੱਚ ਹੋਵੇ। ਜਿਵੇਂ ਬੱਚੇ ਦੇ ਮਨ ਵਿੱਚ ਮਾਪਿਆਂ ਦੇ ਲਈ ਪ੍ਰੇਮ ਵੀ ਹੁੰਦਾ ਹੈ, ਮਾਤਾ ਪਿਤਾ ਲਈ ਅਥਾਹ ਪਿਆਰ ਹੁੰਦਾ ਬੱਚੇ ਦੇ ਮਨ ਵਿੱਚ, ਕਿਵੇਂ ਗੋਦੀ ਵਿੱਚ ਆ ਕੇ ਬਹਿੰਦਾ ਹੈ, ਕਿਵੇਂ ਆਪਣੇ ਮਾਪਿਆਂ ਨਾਲ ਲਾਡ ਕਰਦਾ ਹੈ। ਪਰ ਮਾਪਿਆਂ ਦਾ ਭਉ ਵੀ ਹੁੰਦਾ ਉਹਦੇ ਮਨ ਵਿੱਚ, ਡਰ ਵੀ ਹੁੰਦਾ ਹੈ। ਉਹ ਜਿਹੜਾ ਮਾਪਿਆਂ ਦਾ ਡਰ ਹੈ ਨਾ ਸਾਧ ਸੰਗਤ, ਉਹ ਬੱਚੇ ਨੂੰ ਸ਼ਰਾਰਤ ਕਰਨ ਤੋਂ ਰੋਕਦਾ ਹੈ, ਉਹ ਬੱਚੇ ਨੂੰ ਮਾੜਾ ਕਰਮ ਕਰਨ ਤੋਂ ਰੋਕਦਾ ਹੈ। ਕਿਤੇ ਬੱਚਾ ਜ਼ਿੰਦਗੀ ਵਿੱਚ ਥਿੜਕਣ ਲੱਗਦਾ ਹੈ ਤੇ ਮਾਪਿਆਂ ਦਾ ਭਉ, ਮਾਪਿਆਂ ਦਾ ਡਰ ਉਹਨੂੰ ਰੋਕ ਲੈਂਦਾ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਤੂੰ ਗੁਰੂ ਨੂੰ ਰੱਜ ਕੇ ਪ੍ਰੇਮ ਕਰ, ਰੱਜ ਕੇ ਪਿਆਰ ਕਰ ਆਪਣੇ ਸਤਿਗੁਰੂ ਜੀ ਨੂੰ, ਪਰ ਗੁਰੂ ਦਾ ਭਉ, ਗੁਰੂ ਦਾ ਡਰ ਵੀ ਤੇਰੇ ਮਨ ਦੇ ਵਿੱਚ ਹੋਵੇ। ਮੇਰੇ ਸਤਿਗੁਰੂ ਜੀ ਹਰ ਸਮੇਂ ਮੈਨੂੰ ਵੇਖ ਰਹੇ ਨੇ, ਮੈਂ ਕੋਈ ਬੇਈਮਾਨੀ ਨਹੀਂ ਕਰਨੀ, ਕੋਈ ਮਾੜਾ ਕਰਮ ਨਹੀਂ ਕਰਨਾ। ਸਾਧ ਸੰਗਤ ਹੁਣ ਅੱਜ ਅਸੀਂ ਜੇ ਆਪਣੀ ਕੌਮ ਵਾਲੇ ਪਾਸੇ ਨਿਗਾਹ ਮਾਰੀਏ ਤੇ ਸਾਡੇ ਕੋਲ ਇਹਨਾਂ ਦੋਨਾਂ ਚੀਜ਼ਾਂ ਦੀ ਕਮੀ, ਨਾ ਸਾਡੇ ਮਨ ਵਿੱਚ ਗੁਰੂ ਦੇ ਲਈ ਪ੍ਰੇਮ ਹੈ, ਨਾ ਸਾਡੇ ਮਨ ਵਿੱਚ ਗੁਰੂ ਦਾ ਡਰ ਹੈ। ਜੇ ਪ੍ਰੇਮ ਹੋਵੇ ਸਾਧ ਸੰਗਤ, ਗੁਰੂ ਦੇ ਲਈ ਪਿਆਰ ਹੋਵੇ, ਤੇ ਫਿਰ ਪ੍ਰਧਾਨਗੀਆਂ ਵਾਸਤੇ ਲੜਾਈਆਂ ਕਾਹਦੇ ਵਾਸਤੇ ਹੋਣ? ਨਿਕਲਦਾ ਨਾ ਜਲੂਸ, ਆਪਾਂ ਕਿੰਨੀ ਵਾਰੀ ਵੇਖਿਆ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਕਿਵੇਂ ਗੁਰਦੁਆਰੇ ਦੀ ਪ੍ਰਧਾਨਗੀ ਲੈਣ ਵਾਸਤੇ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੱਤੀਆਂ ਜਾਂਦੀਆਂ।
ਇਹਨਾਂ ਹਾਲਾਤਾਂ ਵੱਲ ਵੇਖ ਕੇ ਲੱਗਦਾ ਸਾਨੂੰ ਵੀ ਸਾਡੇ ਮਨ ਦੇ ਵਿੱਚ ਗੁਰੂ ਦਾ ਪ੍ਰੇਮ ਹੋਏਗਾ ਜਾਂ ਸਾਡੇ ਮਨਾਂ ਦੇ ਵਿੱਚ ਕਿਤੇ ਸਤਿਗੁਰੂ ਦਾ ਕੋਈ ਡਰ ਹੋਏਗਾ? ਲੱਗਦਾ ਤੇ ਨਹੀਂ। ਦੇਸ਼ ਵਿੱਚ ਵੀ ਇਹ ਹਾਲਤ ਹੈ, ਵਿਦੇਸ਼ਾਂ ਵਿੱਚ ਵੀ ਇਹ ਹਾਲਤ ਹੈ। ਅਸੀਂ ਸਮੁੰਦਰ ਉਲੰਘ ਕੇ ਦੂਜਿਆਂ ਦੇਸ਼ਾਂ ਵਿੱਚ ਜਾ ਕੇ ਤਾਂ ਬਹਿ ਗਏ, ਪਰ ਆਪਣੇ ਅੰਦਰ ਦੀ ਈਰਖਾ ਛੱਡ ਕੇ ਨਹੀਂ ਗਏ, ਈਰਖਾ ਨਾਲ ਹੀ ਲੈ ਗਏ, ਅੰਦਰ ਦਾ ਲਾਲਚ ਨਹੀਂ ਛੱਡ ਕੇ ਗਏ। ਇਸੇ ਕਾਰਨ ਕਰਕੇ ਵਿਦੇਸ਼ਾਂ ਦੀ ਧਰਤੀ ਤੋਂ ਵੀ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਫਲਾਣੇ ਦੇਸ਼ ਵਿੱਚ, ਫਲਾਣੇ ਸ਼ਹਿਰ ਦੇ ਵਿੱਚ ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕੇ ਲੜਾਈ ਹੋਈ, ਫਲਾਣੇ ਸ਼ਹਿਰ ਦੇ ਵਿੱਚ ਐਸ ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕਰਕੇ ਲੜਾਈ ਹੋ ਗਈ, ਸਿੱਖਾਂ ਨੇ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੱਤੀਆਂ। ਸਾਧ ਸੰਗਤ, ਅਸੀਂ ਆਪਣਾ ਜਲੂਸ ਆਪ ਹੀ ਕਢਵਾਉਂਦੇ। ਜੇ ਸਤਿਗੁਰੂ ਦਾ ਪਿਆਰ ਮਨ ਵਿੱਚ ਹੋਵੇ, ਗੁਰੂ ਦਾ ਭਉ ਮਨ ਦੇ ਵਿੱਚ ਹੋਵੇ, ਤੇ ਫਿਰ ਇਹ ਕੰਮ ਕਾਹਦੇ ਵਾਸਤੇ ਹੋਣ? ਮਹਾਰਾਜ ਗੁਰੂ ਨਾਨਕ ਸਾਹਿਬ ਦਾਤਾ ਜੀ ਸਮਝਾਉਂਦੇ ਨੇ, ਭਾਂਡਾ ਭਾਉ, ਪ੍ਰੇਮ ਦਾ ਭਾਂਡਾ ਬਣਾ, ਅੰਮ੍ਰਿਤ ਤਿਤ ਢਾਲ, ਇਹਦੇ ਵਿੱਚ ਨਾਮ ਅੰਮ੍ਰਿਤ ਨੂੰ ਢਾਲ ਕੇ ਪਾ ਲੈ। ਘੜੀਐ ਸ਼ਬਦ ਸੱਚੀ ਟਕਸਾਲ, ਆਹ ਉਹ ਟਕਸਾਲ ਹੈ ਜਿਹਦੇ ਵਿੱਚ ਸ਼ਬਦ ਘੜਿਆ ਜਾਂਦਾ ਹੈ। ਘੜੀਐ ਸ਼ਬਦ ਸੱਚੀ ਟਕਸਾਲ। ਸਾਧ ਸੰਗਤ, ਟਕਸਾਲ ਉਹ ਜਗ੍ਹਾ ਹੁੰਦੀ ਹੈ ਜਿੱਥੇ ਸਿੱਕੇ ਘੜੇ ਜਾਂਦੇ ਨੇ, ਜਿਹੜੇ ਥਾਂ ਤੇ ਕਰੰਸੀ ਘੜੀ ਜਾਂਦੀ ਹੈ ਨਾ, ਜਿੱਥੇ ਸਿੱਕੇ ਘੜੇ ਜਾਂਦੇ ਨੇ, ਉਹਨੂੰ ਟਕਸਾਲ ਕਹਿੰਦੇ ਨੇ। ਮਹਾਰਾਜ ਜੀ ਕਹਿੰਦੇ ਨੇ ਜਿਸ ਨੇ ਆਹ ਸਾਰੇ ਗੁਣ ਧਾਰਨ ਕਰ ਲਏ, ਜਿਹਦੇ ਵਿੱਚ ਜਤ ਆ ਗਿਆ, ਧੀਰਜ ਆ ਗਿਆ, ਮੱਤ ਨੂੰ ਐਰਨ ਬਣਾ ਲਿਆ, ਜਿਹਦੇ ਵਿੱਚ ਸਤਿਗੁਰੂ ਦੇ ਗਿਆਨ ਨੂੰ ਹਥਿਆਰ ਹਥੌੜਾ ਬਣਾ ਲਿਆ, ਜਿਹਦੇ ਕੋਲੇ ਸਾਰੇ ਗੁਣ ਆ ਗਏ, ਜਿਸ ਨੇ ਭਉ ਖਲਾਂ ਵਾਹਿਗੁਰੂ ਦੇ ਭਉ ਦੀ ਧੌਂਕਣੀ ਬਣਾ ਲਈ, ਜਿਸ ਨੇ ਗੁਰੂ ਦੀ ਸੇਵਾ ਦਾ ਤਪ ਸਾਧ ਲਿਆ, ਜਿਸ ਨੇ ਪ੍ਰੇਮ ਦਾ ਭਾਂਡਾ ਤਿਆਰ ਕਰ ਲਿਆ, ਜਿਹਦੇ ਕੋਲ ਸਾਰੀਆਂ ਚੀਜ਼ਾਂ ਆ ਗਈਆਂ, ਉਹਨੇ ਐਸੀ ਵਧੀਆ ਸੋਹਣੀ ਟਕਸਾਲ ਤਿਆਰ ਕਰ ਲਈ ਆਪਣੇ ਮਨ ਵਿੱਚ ਹੀ, ਜਿਹਦੇ ਵਿੱਚ ਉਹਦਾ ਜੀਵਨ ਸੁੰਦਰ ਘੜਿਆ ਜਾਂਦਾ ਹੈ। ਇੱਥੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਸੱਸਾ ਬੱਬਾ ਤੇ ਦੱਦੇ ਨੂੰ ਔਂਕੜ ਜਿਹੜਾ ਸ਼ਬਦ ਲਿਖਿਆ ਹੈ, ਇਹਦਾ ਅਰਥ ਉਹਨਾਂ ਨੇ ਕੀਤਾ ਗੁਰੂ ਦਾ ਸ਼ਬਦ। ਘੜੀਐ ਸ਼ਬਦ ਸੱਚੀ ਟਕਸਾਲ, ਕਿ ਇਸ ਸੱਚੀ ਟਕਸਾਲ ਵਿੱਚ ਗੁਰੂ ਦਾ ਸ਼ਬਦ ਘੜਿਆ ਜਾਂਦਾ ਹੈ। ਪਰ ਸਾਧ ਸੰਗਤ, ਗੁਰੂ ਦਾ ਸ਼ਬਦ ਤੇ ਪਹਿਲੇ ਘੜਿਆ ਹੋਇਆ, ਸ਼ਬਦ ਨੂੰ ਘੜਨ ਦੀ ਤੇ ਲੋੜ ਨਹੀਂ ਨਾ, ਗੁਰੂ ਦਾ ਸ਼ਬਦ ਤੇ ਪਹਿਲਾਂ ਘੜਿਆ ਹੋਇਆ। ਵੈਸੇ ਸ਼ਬਦ ਜਿਹੜਾ ਲਫ਼ਜ਼ ਹੈ ਸੱਸਾ ਬੱਬਾ ਦੱਦੇ ਨੌਕੜ, ਇਹਦੇ ਅਰਥ ਕਈ ਬਣਦੇ ਨੇ। ਸ਼ਬਦ ਦਾ ਅਰਥ ਜਿਵੇਂ ਬਾਣੀ ਵਿੱਚ ਸ਼ਬਦ, ਰਾਗ ਮਾਰੂ ਵਿੱਚ ਬਕਾਇਦਾ ਸ਼ਬਦ ਦਾ ਸਰਲੇਖ ਵੀ ਸ਼ਬਦ ਆਇਆ ਹੈ। ਸ਼ਬਦਾਂ ਦੀ ਸ਼ੁਰੂਆਤ ਹੁੰਦੀ ਜਿੱਥੇ, ਉਹਦਾ ਸਰਲੇਖ ਵੀ ਬਕਾਇਦਾ ਮਹਾਰਾਜ ਜੀ ਨੇ ਸ਼ਬਦ ਦਿੱਤਾ। ਸ਼ਬਦ ਦਾ ਅਰਥ gurbani ਵਿੱਚ ਆਏ ਹੋਏ ਸ਼ਬਦ ਨੇ।
ਸ਼ਬਦ ਦਾ ਅਰਥ ਗੁਰੂ ਦਾ ਸ਼ਬਦ ਵੀ, gurbani ਦੇ ਸ਼ਬਦ ਕਹਿ ਲਓ, gurbani ਦੀ ਸਿੱਖਿਆ ਦੇ ਅਰਥਾਂ ਦੇ ਵਿੱਚ ਵੀ। ਪਰ ਮੈਨੂੰ ਇਉਂ ਮਹਿਸੂਸ ਹੁੰਦਾ ਹੈ, ਹੋ ਸਕਦਾ ਗਲਤ ਵੀ ਹੋਈਏ, ਕਿਉਂਕਿ ਅਸੀਂ ਭੁੱਲਣਹਾਰ ਹਾਂ, ਅਗਿਆਨੀ ਹਾਂ, ਮਤ ਬੁੱਧ ਸੀਮਤ ਹੈ। ਇਹ ਤਾਂ ਗੁਰੂ ਹੀ ਹੈ ਜਿਹੜਾ ਪੂਰਾ ਹੈ, ਤੇ ਪੂਰਾ ਸਤਿਗੁਰੂ ਆਪਣੀ ਬਾਣੀ ਬਾਰੇ ਖੁਦ ਹੀ ਪੂਰੀ ਤਰ੍ਹਾਂ ਜਾਣਦਾ ਹੈ। ਅਸੀਂ ਅਧੂਰੇ ਪੂਰੇ ਦੀ ਪੂਰੀ ਗੱਲ ਕਦੀ ਨਹੀਂ ਕਰ ਸਕਦੇ, ਸਾਡੇ 'ਚ ਕਮੀਆਂ ਰਹਿਣਗੀਆਂ ਹਮੇਸ਼ਾ। ਪਰ ਮੈਨੂੰ ਬਾਣੀ ਪੜ੍ਹਦਿਆਂ ਇੰਜ ਮਹਿਸੂਸ ਹੋਇਆ ਕਿ ਇੱਥੇ ਇਹਦਾ ਭਾਵ ਇੰਜ ਵੀ ਹੋ ਸਕਦਾ ਹੈ, ਘੜੀਐ ਸ਼ਬਦ ਸੱਚੀ ਟਕਸਾਲ, ਕਿ ਜਿਸ ਨੇ ਆਹ ਗੁਣ ਆਪਣੀ ਜ਼ਿੰਦਗੀ ਵਿੱਚ ਧਾਰਨ ਕਰ ਲਏ, ਇਹ ਗੁਣ ਉਹ ਨੇ ਜਿਹਦੇ ਵਿੱਚ ਬੰਦੇ ਦਾ ਜੀਵਨ ਘੜਿਆ ਜਾਂਦਾ, ਜਿਹਦੇ ਵਿੱਚ ਉਹਦੀ ਸੁਚੱਜੀ ਜ਼ਿੰਦਗੀ ਦੀ ਘਾੜਤ ਘੜੀ ਜਾਂਦੀ ਹੈ। ਸੋ ਘੜੀਐ ਸ਼ਬਦ ਸੱਚੀ ਟਕਸਾਲ, ਇਸ ਸੱਚੀ ਟਕਸਾਲ ਵਿੱਚ ਗੁਰਸਿੱਖ ਦੀ ਜ਼ਿੰਦਗੀ ਦੀ ਘਾੜਤ ਘੜੀ ਜਾਂਦੀ ਹੈ, ਇਹ ਸਮਝ ਲਈਏ। ਘੜੀਐ ਸ਼ਬਦ ਸੱਚੀ ਟਕਸਾਲ, ਪਰ ਮਹਾਰਾਜ ਜੀ ਫਰਮਾਉਂਦੇ ਨੇ ਜਿਨ ਕਉ ਨਦਰ ਕਰਮ ਤਿਨ ਕਾਰ। ਇੱਥੇ ਕਰਮ ਸ਼ਬਦ ਤੇ ਆਪਾਂ ਵਿਸ਼ਰਾਮ ਦਵਾਂਗੇ ਅਰਥਾਂ ਦੇ ਹਿਸਾਬ ਨਾਲ। ਜਿਨ ਕਉ ਨਦਰ ਕਰਮ, ਨਦਰ ਦਾ ਅਰਥ ਵੀ ਹੈ ਬਖਸ਼ਿਸ਼ ਦੀ ਨਿਗਾਹ ਤੇ ਕਰਮ ਦਾ ਅਰਥ ਵੀ ਹੈ ਬਖਸ਼ਿਸ਼। ਜਿਨ ਕਉ ਨਦਰ ਕਰਮ, ਜਿਨ੍ਹਾਂ ਦੇ ਉੱਪਰ ਗੁਰੂ ਦੀ ਨਦਰ ਹੋ ਗਈ, ਜਿਨ੍ਹਾਂ ਤੇ ਸਤਿਗੁਰੂ ਜੀ ਦੀ ਬਖਸ਼ਿਸ਼ ਹੋ ਗਈ, ਤਿੰਨ ਕਾਰ, ਉਹਨਾਂ ਨੇ ਹੀ ਆਹ ਕਾਰ ਕੀਤੀ। ਗੁਰੂ ਦੀ ਬਖਸ਼ਿਸ਼ ਜਿਨ੍ਹਾਂ ਨੂੰ ਹਾਸਲ ਹੋ ਗਈ, ਉਹਨਾਂ ਨੇ ਕੰਮ ਕਰ ਲਿਆ, ਉਹਨਾਂ ਆਹ ਸਾਰੇ ਗੁਣ ਧਾਰਨ ਕਰ ਲਏ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਨਾਨਕ ਸ਼ਬਦ ਤੇ ਜਮਕੀ ਦੇ ਕੇ ਵਿਸ਼ਰਾਮ ਦੇ ਕੇ ਛੋਟਾ ਫਿਰ ਪਾਠ ਕਰਾਂਗੇ। ਨਾਨਕ, ਹੇ ਨਾਨਕ, ਹੇ ਭਾਈ, ਨਦਰੀ ਨਦਰ ਨਿਹਾਲ, ਐਸੇ ਗੁਰਮੁਖ ਦੇ ਉੱਪਰ ਗੁਰੂ ਦੀ ਕਿਰਪਾ ਦੀ ਨਿਗਾਹ ਹੋ ਜਾਂਦੀ ਹੈ, ਤੇ ਜਿੱਥੇ ਸਤਿਗੁਰੂ ਦੀ ਨਿਗਾਹ ਸਵੱਲੀ ਹੋ ਜਾਵੇ, ਉਹ ਇਨਸਾਨ ਨਿਹਾਲ ਹੋ ਜਾਂਦਾ ਹੈ, ਨਿਹਾਲ ਹੋ ਜਾਂਦਾ ਹੈ, ਉਹਦੀ ਜ਼ਿੰਦਗੀ ਆਨੰਦਮਈ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਇੱਥੇ ਮਹਾਰਾਜ ਜੀ ਨੇ Japji Sahib ਜੀ ਦੀ ਪਾਵਨ ਬਾਣੀ ਦੀ 38ਵੀਂ ਅਤੇ ਆਖਰੀ ਪੌੜੀ ਮੁਕੰਮਲ ਕੀਤੀ ਹੈ। ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਅਸੀਂ ਉਹਨਾਂ ਦੀ ਪਾਵਨ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਸਮਝੀਏ, ਉਹਨਾਂ ਦੇ ਦਰਸਾਏ ਹੋਏ ਮਾਰਗ ਦੇ ਉੱਪਰ ਚੱਲੀਏ। ਸ਼ਲੋਕ ਦੀ ਵਿਚਾਰ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰਨ ਦਾ ਯਤਨ ਕਰਾਂਗੇ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵੀਡੀਓ ਨੂੰ ਸੁਣਿਆ, ਵਿਚਾਰਾਂ ਨੂੰ ਸੁਣਿਆ। ਸਾਰੀ ਸੰਗਤ ਦਾ ਧੰਨਵਾਦ। ਦੁਬਾਰਾ ਫਿਰ ਬੇਨਤੀ ਹੈ, ਇਸ ਵੀਡੀਓ ਨੂੰ ਆਪ ਜੀ ਵੱਧ ਤੋਂ ਵੱਧ ਸੰਗਤਾਂ ਦੇ ਨਾਲ ਸਾਂਝਾ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ gurbani vichar ਦੇ ਨਾਲ ਜੁੜ ਕਰਕੇ ਇਹਦੇ ਤੋਂ ਲਾਹਾ ਹਾਸਲ ਕਰ ਸਕਣ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪ ਜੀ ਕਿਰਪਾਲਤਾ ਕਰਕੇ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਸਕੇ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਹੋਈਆਂ ਨੇ, ਭੁੱਲਾਂ ਗਲਤੀਆਂ ਦੀ ਆਪ ਸੰਗਤ ਨੇ ਖਿਮਾ ਬਖਸ਼ਣੀ। ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।